ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਬਾਈ ਬਬਲੂ ਕੋਲੇ ਆਏ ਆ ਤੇ ਅੱਜ ਆਪਾਂ ਤੁਹਾਡੇ ਵਾਸਤੇ ਬੂਰੀ ਮੱਝ ਲੈ ਕੇ ਆਏ। ਕਿਹੜਾ ਸੂਆ, ਕਦੋਂ ਸੂਈ ਆ ਤੇ ਕਿੰਨਾ ਦੁੱਧ ਬਾਅਦ ਕੱਢੂਗੀ, ਸਾਰਾ ਕੁਝ ਬਾਈ ਤੋਂ ਪੁੱਛ ਕੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਹਾਂ ਵਧੀਆ ਬਾਈ, ਪ੍ਰਮਾਤਮਾ ਦੀ ਕਿਰਪਾ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਜੀ?
ਪਿੰਡ ਕਰਿਆੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਜੀ?
ਨੇੜੇ ਆਪਣੇ ਇੱਧਰ ਹੈਗਾ ਤਪਾ ਜੀ, ਇੱਧਰ ਹੈਗਾ ਰਾਮਪੁਰਾ ਜੀ। ਛੇ ਸੱਤ ਸੱਤ ਕਿਲੋਮੀਟਰ ਤੇ ਆ ਪਿੰਡ ਆਪਣੇ ਜੀ।
ਓਕੇ ਜੀ। ਤੇ ਨਾਮ ਬਬਲੂ?
ਹਾਂ, ਨਾਮ ਬਬਲੂ ਹੈ ਜੀ।
ਤੇ ਅੱਜ ਫਿਰ ਅੱਜ ਬੂਰੀ ਲਿਆਂਦੀ ਇੱਕ?
ਬੂਰੀ ਲੈ ਕੇ ਆਇਆ ਭਰਾ ਮੇਰਾ, ਟੌਪ ਦਾ ਨਗੀਨੇ ਲੈ ਕੇ ਆਇਆ, ਮਗਰ ਕੱਟੀ ਆ ਭਰਾ ਮੇਰੇ ਉਹਦੇ।
ਮੰਗ ਬਹੁਤ ਆ ਹਨਾ ਬੂਰੀ ਦੀ? ਮੰਗ ਬਹੁਤ ਆ ਬੂਰੀ।
ਹੈ ਬੂਰੀ ਡਿਮਾਂਡ ਬਹੁਤ ਆ ਭਰਾ ਮੇਰਾ, ਬਸ ਟੌਪ ਦਾ ਨਗੀਨੇ ਆ, ਮਗਰ ਕੱਟੀ ਆ ਤੇ ਬਹੁਤ ਚੰਗੀ ਕੱਟੀ ਆ ਮਗਰ ਭਰਾ ਮੇਰੇ।
ਹੂੰ ਤੇ ਕਦੋਂ ਸੂਈ ਆ ਵੀਰੇ?
ਸੂਈ ਨੂੰ ਅੱਜ ਤੀਜਾ ਦਿਨ ਹੀ ਆ ਭਰਾ।
ਤੀਜਾ ਦਿਨ। ਕਿੰਨਾ ਬੋਲਾ ਰੈਡੀ ਆ?
ਬੋਲਾ ਹੁਣ ਆਪਣੇ ਘਰੋਂ ਕੋਈ ਗਿਆਰਾਂ ਕਿਲੋ ਜਮਾ ਡੱਬੇ ਮਾਰ ਕੇ ਲਿਆ ਸਕਦਾ ਬਈ।
ਸੂਆ ਕਿਹੜਾ ਹੈਗਾ?
ਸੂਆ ਨਹੀਂ, ਜਦੋਂ ਤੀਜਾ ਸੂਆ ਭਰਾ ਮੇਰਾ।
ਤੀਜਾ ਲਾ ਲੇ ਕੋਈ, ਚੌਥਾ ਲਾ ਲੇ ਭਾਵੇਂ।
ਨਾ ਨਾ, ਤੀਜਾ ਸੂਈ ਆ।
ਅੱਛਾ ਤੀਜਾ, ਬਾਡੀ ਬਣਤਰ ਤਾਂ ਦੱਸਦਾ ਹਨਾ।
ਹਾਂ ਹਾਂ, ਤੀਜਾ ਤੇ ਸੂਈ ਆ ਤੇ ਹੁਣ ਗਿਆਰਾਂ ਕਿਲੋ ਲੀਟਰ ਮਾਰਮਾ ਬੜਾ ਤੀਜੇ ਦਿਨ ਸੂਈ ਨੂੰ ਚੌਦਾਂ ਕਿਲੋ ਦੁੱਧ ਦੇ ਦੂ ਭਰਾ ਮੇਰੇ ਇਹ, ਬੜਾ ਆਰਾਮਦਾਰੀ ਨਾਲ।
ਹੂੰ ਹੂੰ ਅੱਛਾ, ਪਰ ਦੂਜੇ ਸੂਏ ਦਾ ਕਿੰਨਾ ਦਿੱਤਾ ਵਾ?
ਦੂਜੇ ਸੂਏ ਦਾ ਭਰਾ ਮੇਰੇ ਨੇ ਬਾਰਾਂ ਕਿਲੋ ਦਿੱਤਾ ਵਾ।
ਬਾਰਾਂ ਕਿਤੇ। ਬਾਕੀ ਦਾ ਸਾਈਜ਼ ਵਾਈਜ਼ ਬਹੁਤ ਆ ਹਨਾ।
ਹਾਂ ਸਾਹਿਬ ਭਾਈ, ਬਹੁਤਾ ਵਜਨ ਵਜੂਦ ਵਾਲੀ ਆ, ਛੋਟੀ ਨਹੀਂ ਹੈਗੀ।
ਧਾਰਾਂ ਧੂਰਾਂ ਇੱਕ ਨੰਬਰ।
ਧਾਰਾ ਧੂਰਾ ਮੱਸੀ ਮੋਟਰ ਵਾਲਾ ਕੰਮ ਆ, ਮਾਰ ਕੇ ਦਿਖਾਵਾਂਗੇ ਆਪਾਂ।
ਚਲੋ ਖੋਲੋ ਜੀ ਫਿਰ। ਤੇ ਬਾਕੀ ਦੀ ਗੱਲ ਬਬਲੂ ਹਨਾ, ਬੂਰੀ ਜਮਾ ਪੱਕੀ ਹੈਗੀ, ਉਵੇਂ ਨਹੀਂ ਗੱਲ ਹੈਗੀ ਵੀ ਲੋਹੀ ਜੀ ਆ, ਤੇ ਦੁੱਧ ਇਹਨੇ ਦੇ ਦੇਣਾਗਾ, ਕੋਈ ਇਹੋ ਜਿਹੀ ਗੱਲ।
ਹਾਂ, ਪੱਕੀ ਬੂਰੀ ਹੈ ਜੀ। ਲੇਵਾ ਦੇਖੋ ਕਿੱਡੀ ਵਾਲਾ ਲੇਵਾ ਭਰਾ ਮੇਰਾ, ਪੂਰਾ ਟੌਪ ਦਾ।
ਹੂੰ ਓਕੇ ਜੀ। ਆ ਦੇਖੋ, ਤੇ ਹੁਣ ਬੋਲਾ ਕਿੰਨਾ ਦੇ ਦਿਓਗੇ ਵੀਰੇ?
ਬੋਰਾ ਹੁਣ ਆਪਾਂ ਗਿਆਰਾਂ ਕਿਲੋ ਜਮਾ ਕੋਈ ਕੱਲੀ ਡੱਬੇ ਮਾਰ ਕੇ ਲਿਆ ਸਕਦਾ।
ਓਕੇ ਜੀ। ਤੇ ਮਿਲਕ ਕੰਪੈਸਿਟੀ ਰਹੂਗੀ ਇਹਦੀ ਚੌਦਾਂ ਕਿਲੋ ਹੈ।
ਚੌਦਾਂ ਕਿਲੋ ਆਰਾਮ ਨੇ ਦੇਣਾ ਭਰਾ ਮੇਰਾ। ਹੁਣ ਚੋਣ ਇਹਦੇ ਚੋਣ ਲੱਗਿਆ ਮੈਨੂੰ ਤੇ ਸੱਤ ਦੀ ਗਲੀਆਂ ਕਰ ਦੂੰ।
ਹੂੰ ਠੀਕ ਆ ਜੀ, ਠੀਕ ਆ ਵੀਰੇ। ਆ ਦੇਖੋ ਇਹ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ, ਫਿਟਿੰਗ ਵਾਲਾ ਲੇਵਾ ਗਾ, ਕੋਈ ਟੁੱਟ ਮਾਣੀ ਕੋਈ ਲੰਕ ਮਾਣੀ।
ਆਪਾਂ ਆਪਣੇ ਨਾਲ ਦੇ ਪਿੰਡੋਂ ਲਈ ਆ ਭਰਾ ਮੇਰਾ ਇਹ, ਆਪਣੇ ਮਿੱਤਰ ਤੋਂ ਲਈ ਆ, ਤਸੱਲੀ ਵਾਲੀ ਆ ਪੂਰੀ।
ਠੀਕ ਆ ਜੀ, ਤਸੱਲੀ ਵਾਲੀ। ਲਾਓ ਫਿਰ ਬੱਚਾ।
ਲੈ ਵੀ ਬੱਚਾ ਆਪਾਂ ਲਾ ਕੇ ਦਿਖਾਉਂਦੇ ਆ,
ਤੇ ਦੁੱਧ ਇਹਨੇ ਕੋਈ ਕਹਿਣ ਦੀ ਗੱਲ ਨਹੀਂ ਬਬਲੂ, ਕੱਢ ਦੇਣਾਗਾ, ਇਹੋ ਜੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਇਹ ਕੱਢੇ।
ਕੱਢ ਦੇਣਾ ਖੜਾ ਦੇਣਾ ਭਰਾ ਮੇਰੇ, ਜਿੰਨਾ ਆਪਾਂ ਕਹਿਤਾ।
ਹੂੰ ਤੇ ਰੇਟ ਫਿਰ ਵੀਡੀਓ ਦੇ ਵਿੱਚ ਹੀ ਹੋਊਗਾ।
ਰੇਟ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਧਾਰਾਂ ਦਿਖਾਏ ਮੜੀਆਂ ਬਈ ਮੈਂ ਇਹਦੀਆਂ।
ਹੂੰ ਓਕੇ। ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੋ ਜੀ। ਤੇ ਬਾਕੀ ਦੇ ਪਿੱਛੇ ਸੂਨ ਵਾਲੇ ਵਾਲਾ ਹੀ ਫਿਰਦੇ ਹਨਾ ਵੀਰੇ।
ਉਹ ਬਾਬਾ ਨੇ ਮੂਰੇ। ਹਾਂ ਬਈ, ਚੋਣ ਜਾਣ ਦੇਖੀ ਤੂੰ, ਮੈਂ ਨਾ ਰੂਹ ਖੁਸ਼ ਕਰਦੀ ਆ।
ਆਹ ਦੇਖੋ, ਮਾਰੋ
ਲੈ ਹਲੇ ਤਾਜ ਵੀ ਸੀ, ਤੀਜਾ ਦਿਨ ਹੀ ਆ।
ਮਾਰੋ ਫਿਰ ਧਾਰਾ।
ਲੈ ਲੈ ਲੈ
ਚਵਾਈ ਦੀ ਤਾਂ ਮਾੜੀ ਕਿਸੇ ਨੂੰ ਦੇਣੀ ਨਹੀਂ ਚਾਹੀਦੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਥੱਲੇ ਨਾ, ਜੇ ਆਪਾਂ ਗੱਲ ਕਰ ਲਈਏ ਸੱਲ ਕੱਢਣ ਵਾਲਾ ਕੰਮ ਹੀ ਹੋਇਆ ਪਿਆ।
ਲੈ
ਹੂੰ ਆਹ ਦੇਖੋ ਜੀ, ਤੇ ਲੇਵਾ ਵੀ ਚੰਗਾ ਹਜੇ।
ਚਵਾਈ ਚੁਈ ਦਾ ਇੱਕ ਨੰਬਰ ਆ ਭਰਾ ਮੇਰਿਆ।
ਹੂੰ ਤੇ ਬਸ ਕਾਹਨੂੰ ਡੋਲਣਾ ਵਾਲਾ, ਮੂਰਲਿਆਂ 'ਚ ਹੋਰ ਮਾਰੋ ਚਾਰ ਕੁ।
ਲੈ ਲੈ ਮੱਸੀ ਮੋਟਰ ਵਾਲਾ ਕੰਮ ਆ, ਮਾੜੀ ਨਹੀਂ ਆਪਾਂ ਲੈਂਦੇ ਭਰਾ ਮੇਰਿਆ।
ਓਕੇ ਚਾ ਖੋਲ ਇਹਨੂੰ, ਫੇਰ ਖੋਲੋ, ਕਰਾਈਏ ਹੁਣ ਪਸਮਾ ਪਸਮੂ ਚੈੱਕ। ਤੇ ਬਾਡੀ ਬਣਤਰ ਪੂਰਾ ਵਧੀਆ ਨਾ, ਚੌੜੀ ਤਾਂ ਤੋਂ ਪਿੱਠ ਪੂੜਾ ਪੂਰਾ ਚੰਗਾ, ਤੇ ਬਾਕੀ ਦਾ ਮਗਰ ਵੀ ਕੱਟੀ।
ਹਾਂ ਭਰਾ ਮੇਰਾ ਪੂਰਾ ਵਧੀਆ। ਦੋ ਕਿਲੋ ਦੁੱਧ ਕੱਢ ਕੇ ਮਰਨਾ, ਪੈਣੀ ਪੋਲੀ ਆ ਭਰਾ ਮੇਰਾ। ਮੈਂ ਕਹਿੰਦਾ
ਹੂੰ ਆ ਲਓ ਜੀ, ਮੋੜ ਲਿਓ ਵੀਰੇ, ਲਿਓ ਵੀਰੇ। ਹੂੰ ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ, ਕਰੋ ਚੈੱਕ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਤੇ ਬਾਕੀ ਰੇਟ ਤੁਹਾਨੂੰ ਪੁੱਛ ਕੇ ਦੱਸਦੇ ਆ। ਤੇ ਬਾਕੀ ਦਾ ਅੱਗੇ ਵੀ ਵੀਡੀਓ ਆਪਾਂ ਕਈ ਕਰਤੀਆਂ ਬਾਈ ਦੇ ਘਰੋਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਚੰਗੇ ਪਸ਼ੂ ਹੁੰਦੇ ਆ।
ਇੱਕ ਹੋਰ ਗੱਲ ਆ ਭਰਾ ਮੇਰੇ, ਲਾਂਭੇ ਵਾਲੀ ਮੈਂ ਨਹੀਂ ਹੈਗੀ।
ਲਾਂਬੇ ਦੁੱਧ ਤਾਂ ਦੇਊਗੀ,
ਦੁੱਧ ਦੇਊ ਮੈਂ ਆਰਾਮਦਾਰੀ ਨਾਲ ਚੌਦਾਂ ਕਿਲੋ।
ਸਿੰਘ ਵੀ ਬਾਡੀ ਦੇ ਹਿਸਾਬ ਨਾਲ ਇਹਦਾ ਜੱਚਦਾ। ਤੇ ਹਾਂ ਵੀਰੇ, ਡਿਮਾਂਡ?
ਡਿਮਾਂਡ ਇਹਦੀ ਇੱਕ ਦਸ ਦੀ ਦੇਣੀ ਆ ਬਸ ਭਰਾ ਮੇਰਾ, ਮਾਨਤਾਨ ਕਰਦਾ ਆ, ਬਾਹਲੀ ਚੰਗੀ ਮੈਂ ਆ।
ਕੋਈ ਗੱਲ ਨਹੀਂ, ਬੱਚੇ ਦੀ ਮਾਂ ਜਦੋਂ ਬੱਚੇ ਥਣ ਤਾਂ ਚੁੰਗਣਾ ਹੀ ਆ ਜੀ। ਤੇ ਇੱਕ ਦਸ ਚ ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜੂ ਭਰਾ ਮੇਰਾ, ਪਰ ਜਿਹੜਾ ਮੈਂ ਲੈ ਗਿਆ ਬੰਦਾ ਹਨਾ, ਲਾਂਭਾ ਨਹੀਂ ਹੋਊ ਆਪਾਂ ਨੂੰ।
ਹੂੰ ਓਕੇ ਜੀ।
ਚੋਣ ਸਮਾਨ ਦਿਖਾ ਦੇ ਮੈਂ ਇਹਦਾ।
ਬਾਕੀ ਦੀ ਗੱਲ ਬੂਰੀ ਆ।
ਹਾਂ, ਪੱਕੀ ਪੂਰੀ ਆ ਭਰਾ ਮੇਰਾ, ਪਾਏ ਟੌਪ ਦੀ ਜਮਾ ਮੈਂ ਕੱਟੀ ਆ।
ਤੇ ਮਾਨਤਾਨ ਹੋ ਜੂ?
ਹਾਂ, ਮਾਨਤਾਨ ਘਰੇ ਬੰਦਾ ਜ਼ਰੂਰ ਕਰਾਏ ਭਰਾ ਮੇਰੇ, ਸੱਕ ਕੋਈ ਆਨਲਾਈਨ ਮੰਗਾ ਲੇ ਨਾ, ਸੋਨੇ ਦਾ ਰੁਪਿਆ।
ਹੂੰ। ਨੰਬਰ ਬੋਲੋ ਫਿਰ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ।
ਹੂੰ।
ਤਾਂ ਸੱਕ ਠੰਡੀ ਤਾਂ ਹੀ ਨਹੀਂ ਆ, ਸੱਕ ਆਈਂ ਫੇਰ ਬਹਿ ਜਾ।
ਠੀਕ ਹੈ ਵੀਰੇ, ਓਕੇ ਆ ਜਮਾ ਗੱਲਬਾਤ। ਹੂੰ ਠੀਕ ਹੈ ਵੀਰੇ, ਇੱਕ ਦਸ ਚ ਤੁਹਾਡਾ ਮਾਨਤਾਨ ਹੋਣਾਗਾ। ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਤੇ ਬਾਕੀ ਨੰਬਰ ਬਾਈ ਦਾ ਹੈਗਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ। ਧੰਨਵਾਦ ਜੀ।